ਖਾਲਸਾ ਵੇਰ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇੰਜੀਨੀਅਰਿੰਗ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇੱਕ ਇਕੱਠ ਕੀਤਾ ਗਿਆ, ਜਿੱਥੇ ਉਹਨਾਂ ਵੱਖ-ਵੱਖ ਮੁੱਦਿਆਂ ਤੇ ਆਪਣੇ ਵਿਚਾਰ ਰੱਖੇ ਅਤੇ ਉਹਨਾਂ ਸ਼ਹੀਦੀ ਦਿਵਸ ਵਾਲੇ ਦਿਨਾਂ ਦੇ ਵਿੱਚ ਸ਼ਰਾਬ, ਤੰਬਾਕੂ, ਬੀੜੀ, ਸਿਗਰਟ ਬਾਰੇ ਚੇਤਾਵਨੀ ਦਿੱਤੀ ਅਤੇ ਕਾਲਜ ਦੇ ਵਿੱਚ ਕੁਝ ਹੋਰ ਸੂਬਿਆਂ ਅਤੇ ਪ੍ਰਵਾਸੀਆਂ ਦੇ ਵੱਲੋਂ ਨਸ਼ੇ ਵਰਤਣ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਹਿਲੀ ਤੇ ਤਰਾਸਦੀ ਇਹ ਹੈ ਵੀ ਜਿੱਥੇ ਸਾਹਿਬਜ਼ਾਦਿਆਂ ਨੇ ਲਹੂ ਡੋਲਿਆ ਔਰ ਜਿੱਥੋਂ ਸਾਡੇ ਰਾਜ ਭਾਗ ਦੀ ਸ਼ੁਰੂਆਤ ਹੁੰਦੀ ਹੈ, ਨੰਦੇੜ ਸਾਹਿਬ ਦੀ ਧਰਤੀ ਤੋਂ ਤੁਰਦੇ ਨੇ ਬਾਬਾ ਬੰਦਾ ਸਿੰਘ ਬਹਾਦਰ, ਤੇ ਰਾਜ ਕਾਇਮ ਕਰਨਾ ਹੋਵੇ ਤਾਂ ਉੱਥੇ ਵੀ ਕਰ ਸਕਦੇ, ਪਰ ਗੁਰੂ ਨੇ Punjab ਨੂੰ ਤੋਰਿਆ ਤੇ ਸਰਹੰਦ ਨੂੰ ਤੋਰਿਆ। ਇਹ ਧਰਤੀ ਸਾਡੇ ਲਈ ਸਭ ਤੋਂ ਪਵਿੱਤਰ ਧਰਤੀਆਂ ਚੋਂ ਹੈ। ਇੱਥੇ ਤਮਾਕੂ ਦੀ ਵਰਤੋਂ ਵੈਸੇ ਹੀ ਬੜੀ ਹਰਾਮ ਹੈ ਸਾਡੇ ਵਾਸਤੇ, ਪਰ ਇਸ ਧਰਤੀ ਤੇ ਇੱਕ ਕਾਲਜ ਬਣਦਾ ਹੈ, ਉਸ ਦੇ ਨਾਂ ਤੇ ਕਾਲਜ ਬਣਦਾ ਹੈ ਜਿਹੜਾ ਉੱਥੋਂ ਤੁਰਿਆ ਸਤਿਗੁਰ ਦਾ ਥਾਪੜਾ ਲੈ ਕੇ, ਜਿਹਨੇ Punjab 'ਚ ਆ ਕੇ, ਜਿਹਨੇ Punjab ਦੇ ਵਿੱਚ ਆਣ ਕੇ ਆਪਣਾ ਵੀ ਲਹੂ ਡੋਲਿਆ, ਆਪਣੇ ਪੁੱਤਰ ਦੀ ਸ਼ਹੀਦੀ ਕਰਵਾਈ, ਕਲੇਜਾ ਮੂੰਹ 'ਚ ਪਵਾਇਆ ਤੇ Punjab 'ਚ ਖਾਲਸੇ ਦਾ ਰਾਜ ਕਾਇਮ ਕੀਤਾ, ਤਮਾਕੂ ਬੰਦ ਕਰਾਇਆ, ਗਾਂ ਦੀ ਹੱਤਿਆ ਜਿਹੜੀ ਇੱਥੇ ਹੁੰਦੀ ਸੀ, ਬੁੱਚੜਖਾਨੇ ਮੰਦਰਾਂ ਦੇ ਬਾਹਰ ਲੱਗੇ ਸੀ, ਉਹ ਬੰਦ ਕਰਵਾਏ ਹੈ ਔਰ ਉਹਨੇ ਖਾਲਸੇ ਦਾ ਰਾਜ ਕਾਇਮ ਕਰਕੇ ਦੱਸਿਆ। ਉਹਦੇ ਨਾਂ ਤੇ, ਬਾਬਾ ਬੰਦਾ ਸਿੰਘ ਬਹਾਦਰ ਨਾਂ ਤੇ ਕਾਲਜ ਖੁੱਲ੍ਹਦਾ ਹੈ। ਜਿੰਨੀ ਕੁ ਮੇਰੀ ਜਾਣਕਾਰੀ ਵੀ SGPC ਦੇ ਪ੍ਰਬੰਧਾਂ ਹੇਠ ਕਾਲਜ ਚੱਲਦਾ ਹੈ। ਇਦਾਂ ਹੀ ਹੈ ਜੀ। SGPC ਸਿੱਖਾਂ ਦੀ ਸੰਸਥਾ ਹੈ, ਸਿੱਖਾਂ ਦਾ ਪੈਸਾ SGPC ਕੋਲ ਜਾਂਦਾ ਹੈ, ਉਹ ਪੈਸੇ ਦੀ ਅੱਗੇ ਵਰਤੋਂ ਕੀਤੀ ਜਾਂਦੀ ਹੈ ਇਦਾਂ ਦੇ ਕਾਰਜਾਂ ਵਾਸਤੇ। ਕੋਈ ਸਕੂਲ, ਕੋਈ ਕਾਲਜ, ਕੋਈ ਸਾਡੇ ਲੰਗਰ, ਲੋਹ ਲੰਗਰ ਚੱਲਦੇ ਨੇ, ਸਾਰਾ ਕੁਝ ਜ਼ਰੂਰੀ ਹੈ, ਪਰ ਸਿੱਖਾਂ ਦੇ ਪੈਸੇ ਤੋਂ ਚੱਲ ਰਿਹਾ ਕਾਲਜ, ਉਹਨਾਂ ਵਿੱਚ ਪੜ੍ਹ ਕੌਣ ਰਿਹਾ ਜੀ? ਇੱਕ ਤਰਾਸਦੀ ਤੇ ਇਹ ਹੈ ਵੀ ਸਾਡੇ ਬੱਚਿਆਂ ਦਾ ਰੁਝਾਨ ਇਹ ਹੋ ਗਿਆ ਵੀ 12ਵੀਂ ਬਾਅਦ ਚ ਕਰਨੀ, ਆਈਲੈਟਸ ਪਹਿਲਾਂ ਸ਼ੁਰੂ ਕਰ ਦੇਣੀ ਹੈ ਤੇ ਇੱਥੋਂ ਨਿਕਲ ਜਾਣਾ, ਵਿਦੇਸ਼ਾਂ ਦੀਆਂ ਧਰਤੀਆਂ ਤੇ ਚੱਲ ਜਾਣਾ ਹੈ। ਔਰ ਦੂਜਾ ਰੁਝਾਨ ਸਾਡੇ 'ਚ ਇਹ ਹੋ ਗਿਆ ਵੀ ਅਸੀਂ ਉਚੇਰੀ ਪੜ੍ਹਾਈ ਕਰਨੀ ਨਹੀਂ। ਸੋ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਅੱਜ SGPC ਨੂੰ ਵੀ ਮੈਂ ਤਾੜਨਾ ਕਰਦਾ ਇਸ ਗੱਲ ਦੇ ਉੱਤੇ, ਕਾਲਜ ਦਾ ਜਿਹੜਾ ਵੀ ਪ੍ਰਿੰਸੀਪਲ ਹੈ ਉਹਨੂੰ ਵੀ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਤਾੜਨਾ ਕਰਦਾ। ਇਹ ਕੋਈ ਬਾਰ ਖੋਲਿਆ ਜਾਂ ਕੋਈ ਠੇਕਾ ਖੋਲਿਆ ਜਾਂ ਕੋਈ ਹਾਤਾ ਹੈ ਵੀ ਜਿੱਥੇ ਬੀੜੀ ਤਮਾਕੂ ਪੀਤੀ ਜਾਣੀ ਹੈ? ਇੱਥੋਂ ਕਿੰਨੀ ਕੁ ਦੂਰ ਹੈ ਜਿੱਥੇ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ ਗਿਆ? ਇੱਥੋਂ ਕਿੰਨੀ ਕੁ ਦੂਰ ਹੈ ਜਿੱਥੇ ਸਾਹਿਬਜ਼ਾਦੇ ਦੀਆਂ ਮ੍ਰਿਤਕ ਦੇਹਾਂ ਸੁੱਟੀਆਂ ਗਈਆਂ? ਇੱਥੋਂ ਕਿੰਨੀ ਕੁ ਦੂਰ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਣ ਕੇ ਜੰਗ ਲੜੀ ਹੈ? ਇੱਥੇ ਇਹ ਕੰਮ ਕਰਾਉਣੇ ਬੰਦ ਕਰ ਦਿਓ। ਅੱਜ ਤੋਂ ਬਾਅਦ ਚ ਇਸ ਕਾਲਜ ਦੇ ਅੰਦਰ ਤੰਬਾਕੂ, ਬੀੜੀ ਜਾਂ ਐਦਕ ਹੋਰ ਨਸ਼ਿਆਂ ਦੀ ਵਰਤੋਂ ਕੀਤੀ ਗਈ ਤੇ ਅਸੀਂ ਆਪਣੇ ਤਰੀਕੇ ਨਾਲ ਖਾਲਸਾ ਜੀ ਹੱਲ ਕੱਢਾਂਗੇ ਤੇ ਇੱਥੋਂ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਲਈ ਸਾਨੂੰ ਕੀ ਕੁਝ ਕਰਨਾ ਚਾਹੀਦਾ ਦੇ ਬਾਰੇ ਵੀ ਅਸੀਂ ਸੋਚਣਾ ਬੈਠ ਕੇ।
ਨੌਜਵਾਨੋ, ਵੱਧ ਤੋਂ ਵੱਧ ਇਹਨਾਂ ਕਾਲਜਾਂ 'ਚ ਪੜ੍ਹੋ। ਵਿਹਲੇ ਵੀ ਤੇ ਘੁੰਮਣਾ ਹੀ ਹੈ ਨਾ Punjab 'ਚ ਆਪਾਂ। ਇੱਥੇ ਕਾਲਜਾਂ 'ਚ ਪੜ੍ਹੋ। ਇਹ ਜਿਹੜੇ ਕਮੀਜ਼ਾਂ ਝੱਗੇ ਲਾਹ ਕੇ ਨੱਚਦੇ ਨੇ ਨਾ, ਇਹ ਉਹ ਨੇ ਜਿਨ੍ਹਾਂ ਦੀ ਇੱਜ਼ਤ ਕਦੀ ਅਸੀਂ ਜਿਨ੍ਹਾਂ ਦੇ ਤਨ ਢੱਕੇ ਸੀ, ਅੱਜ ਸਾਡੇ ਸਾਹਮਣੇ ਝੱਗੇ ਲਾਹ ਕੇ ਨੱਚਣ ਲੱਗੇ ਨੇ। ਤੇ ਹੋ ਕਿਉਂ ਰਿਹਾ ਹੈ? ਕਿਉਂਕਿ ਅਸੀਂ ਆਪਣੇ ਗੁਰੂ ਤੋਂ ਬੇਮੁਖ ਹਾਂ। ਵਿੱਚੇ ਮੈਂ, ਵਿੱਚੇ ਤੁਸੀਂ ਸਾਰੇ, ਕਿਸੇ ਇਕੱਲੇ ਨੂੰ ਨਹੀਂ ਕਹਿ ਰਿਹਾ ਮੈਂ। ਅਸੀਂ ਆਪਣੇ ਗੁਰੂ ਤੋਂ ਬੇਮੁਖ ਹੋ ਕੇ ਇਹ ਸਾਰਾ ਕੁਝ ਕਰ ਰਹੇ ਹਾਂ, ਕਰਵਾ ਰਹੇ ਹਾਂ। ਤੇ ਇਹਦਾ ਨਤੀਜਾ ਖਾਲਸਾ ਜੀ ਇਹ ਨਿਕਲਿਆ ਵੀ ਅੱਜ ਜਿਨ੍ਹਾਂ ਨੂੰ ਦੁਨੀਆ ਤੇ ਕੋਈ ਬੰਦਾ ਨਹੀਂ ਸੀ ਪੁੱਛਦਾ, ਉਹ ਅੱਜ ਸਿਰ ਤੇ ਚੜ੍ਹ ਕੇ ਨੱਚਣ ਡਏ ਨੇ ਸਾਡੇ। ਤੇ ਨੌਜਵਾਨੋ, ਇਹ ਕਮਾਨ ਕਿਹਨੇ ਸੰਭਾਲਣੀ ਹੈ? ਤੁਸੀਂ ਨਹੀਂ ਸੰਭਾਲਣੀ? ਇਹ ਕਿੱਦਾਂ ਹੋ ਗਿਆ ਵੀ ਸਾਡਾ ਕਾਲਜ ਐਸਜੀਪੀਸੀ ਦਾ ਚੱਲਦਾ ਹੋਵੇ ਤੇ 70% ਬੱਚੇ ਬਾਹਰ ਦੇ ਹੋਣ, 30 ਸਾਡੇ ਹੋਣ? ਤੇ ਜਿੱਥੇ 70 ਬਾਹਰ ਦੇ ਹੋਣ, ਉੱਥੇ ਦਬਦਬਾ ਕਿਹਨਾਂ ਦਾ ਕਾਇਮ ਹੋਊ? ਉਹਨਾਂ ਦਾ ਹੀ ਹੋਊ। ਤੇ Punjab ਦੀ ਧਰਤੀ ਤੇ ਗੱਲ ਕਰ ਰਿਹਾ ਮੈਂ, ਬਾਹਰ ਨਹੀਂ ਕਿਤੇ ਕਰ ਰਿਹਾ। ਸੋ ਐਸਜੀਪੀਸੀ ਨੂੰ ਵੀ ਤਾੜਨਾ, ਕਾਲਜ ਤੁਹਾਡਾ ਖਾਲੀ ਰਹਿ ਜਾਵੇ। ਜਦੋਂ ਚੈਰੀਟੇਬਲ ਕਾਲਜ ਹੈ, ਪੈਸਾ ਸਿੱਖਾਂ ਦਾ ਲੱਗੇ, ਬੇਸ਼ੱਕ ਇਹ ਖਾਲੀ ਰਹਿੰਦਾ ਰਹਿ ਜਾਵੇ, ਪਰ ਇੱਥੇ ਸਿੱਖਾਂ ਦਾ ਕੋਟਾ ਘੱਟੋ ਘੱਟ 80% ਕਰੋ, ਪੰਜਾਬੀਆਂ ਦਾ ਕੋਟਾ। ਗੈਰ ਪੰਜਾਬੀ ਦੁਨੀਆ ਦੇ ਵਿੱਚ ਕਿਤੇ ਵੀ 20% ਤੋਂ ਵੱਧ ਕੋਈ ਗੈਰ ਪੰਜਾਬੀ ਨਹੀਂ ਪੜ੍ਹਦਾ। ਗੈਰ ਜਿਹੜਾ ਉਸ ਖਿੱਤੇ ਦਾ ਨਾ ਹੋਵੇ, ਦੁਨੀਆ 'ਚ ਕਿਤੇ ਕਾਲਜ ਖੁੱਲ੍ਹਾ ਹੋਵੇ, ਉਹ ਲਿਮਟਿਡ ਸੀਟਾਂ ਰੱਖਦੇ ਨੇ ਵੀ ਅਸੀਂ ਇਸ ਖਿੱਤੇ ਤੋਂ ਬਾਹਰ ਦੇ ਲੋਕਾਂ ਨੂੰ ਇੰਨੀਆਂ ਕੁ ਸੀਟਾਂ ਦੇਣੀਆਂ। ਇੱਥੇ ਕੋਈ ਪੁੱਛ ਪੜਤਾਲ ਨਹੀਂ ਹੈਗੀ। ਇੱਥੇ ਗਰੀਬਾਂ ਦੇ ਸਿੱਖਾਂ ਦੇ ਬੱਚੇ ਜਿਹੜੇ ਆ, ਉਹ ਫੀਸ ਕੋਲੋਂ ਤਰਲੇ ਲੈਂਦੇ ਫਿਰਦੇ, ਕਿਸੇ ਦੀ ਫੀਸ ਰੁਕ ਗਈ, ਕਿਸੇ ਦਾ ਕੁਛ ਹੋ ਗਿਆ। ਤੇ ਤੁਸੀਂ ਇੱਥੇ ਸਾਰਾ ਹੀ ਲੁੰਗ ਲਾਣਾ ਇਕੱਠਾ ਕੀਤਾ ਪਿਆ। ਸੋ ਇਸ ਗੱਲ ਤੋਂ ਬਾਜ਼ ਆ ਜਾਓ ਨੌਜਵਾਨੋ। ਜਿਹੜਾ ਤੰਬਾਕੂ ਦਾ ਸੇਵਨ ਕਰਦਾ ਹੈ, ਉਹਦਾ ਨਾਂ ਪਤਾ ਸਾਨੂੰ ਲਿਖ ਕੇ ਦਿਆ ਕਰੋ, ਅਸੀਂ ਆਪ ਇਲਾਜ ਕਰ ਲਾਂਗੇ ਫਿਰ ਹੁਣ। ਅਸੀਂ ਹੁਣ ਗੇੜਾ ਲਾਉਣਾ ਇਸ ਤੋਂ ਬਾਅਦ ਚ, ਸ਼ਾਮਾਂ ਨੂੰ ਜਾਂ ਕੱਲ੍ਹ ਨੂੰ, ਇਹ ਹੋਸਟਲਾਂ ਦੂਜੇ ਤੀਜੇ ਪਾਸਿਆਂ ਦਾ ਗੇੜਾ ਲਾਉਣਾ ਹੈ। ਜਿੱਥੇ ਤੰਬਾਕੂ ਲੱਭ ਗਿਆ, ਉੱਥੇ ਫਿਰ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਵੀ ਇੱਥੇ ਆਇਆ ਕਿਉਂ। ਗੇਟ ਤੇ ਸਿਕਿਉਰਿਟੀ ਆ, ਸਵੇਰ ਦੇ 50 ਬੰਦੇ ਲੰਘਣ ਨੂੰ, ਅਸੀਂ ਫੋਨ ਕਰ ਕਰ ਲੰਘਾਉਣ ਡਏ ਆ ਵੀ ਸਾਡਾ ਬੰਦਾ ਆਉਣ ਦਿਓ। ਤੰਬਾਕੂ ਆ ਜਾਂਦਾ, ਬੀੜੀਆਂ ਆ ਜਾਂਦੀਆਂ, ਤੇ ਸਕੂਲੇ ਬੱਚੇ ਪੜ੍ਹਨ ਆਉਂਦੇ ਆ ਕਿ ਕੀ ਕਰਨ ਆਉਂਦੇ?